ਕਿਸਾਨ ਦੋਸਤੋ, ਅੱਜ ਤੁਹਾਨੂੰ ਦੱਸਦੇ ਹਾਂ ਮੱਝਾਂ ਗਾਵਾਂ ਦਾ ਦੁੱਧ ਵਧਾਉਣ ਦਾ ਤਰੀਕਾ। ਜਿਵੇਂ ਕਿ ਕਿਸਾਨ ਦੋਸਤੋ, ਤੁਹਾਡਾ ਪਸ਼ੂ ਸੂਣ ਤੋਂ ਇੱਕੀ ਦਿਨ ਬਾਅਦ ਚ ਡੀਵਰਮਿੰਗ ਕਰਕੇ ਤੇ ਫਿਰ ਤੁਸੀਂ ਇਹ ਨੁਕਤਾ ਦੇਣਾ ਤੇ ਦੁੱਧ ਦੀਆਂ ਨਦੀਆਂ ਬਹਾ ਦੂਗਾ। ਤੇ ਕੀ ਕੀ ਚੀਜ਼ਾਂ ਦੇਣੀਆਂ, ਆਜੋ ਦੱਸਦੇ ਹਾਂ ਤੁਹਾਨੂੰ। ਜਿਵੇਂ ਕਿ ਕਿਸਾਨ ਦੋਸਤੋ, ਪਹਿਲੇ ਨੰਬਰ ਤੇ ਲੈ ਲੈਣੀ ਹੈ ਮਿਸਰੀ ਦੋ ਕਿਲੋ, ਤਾਰਾ ਮੀਰਾ ਦੋ ਕਿਲੋ, ਮੇਥੇ ਦੋ ਕਿਲੋ, ਚਿੱਟਾ ਜੀਰਾ ਅੱਧਾ ਕਿਲੋ, ਸੌਂਫ ਅੱਧਾ ਕਿਲੋ। ਇਹ ਚੀਜ਼ਾਂ ਨੂੰ ਤੁਸੀਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਮਿਕਸ ਕਰਨ ਤੋਂ ਬਾਅਦ ਦੇ ਵਿੱਚ ਪਸ਼ੂ ਨੂੰ ਤੁਸੀਂ ਅੱਧਾ ਕਿਲੋ ਸਵੇਰ, ਅੱਧਾ ਕਿਲੋ ਸ਼ਾਮ ਨੂੰ, ਪੂਰੇ ਸੱਤ ਦਿਨ ਇਹ ਤੁਸੀਂ ਨੁਕਤਾ ਦੇਣਾ। ਤੁਹਾਡਾ ਪਸ਼ੂ ਦੁੱਧ ਦੀਆਂ ਨਦੀਆਂ ਬਹਾ ਦੂਗਾ, ਨਾਲੇ ਤਾਂ ਦੁੱਧ ਵਧੂਗਾ, ਪੀਕ ਲੈਵਲ ਤੇ ਪਸ਼ੂ ਤੁਹਾਡਾ ਬਹੁਤ ਛੇਤੀ ਆਊਗਾ। ਤੇ ਜਿੰਨੀਆਂ ਵੀ ਚੀਜ਼ਾਂ ਇਹਦੇ ਵੀ ਬਹੁਤ ਫਾਇਦੇ ਆ ਤੇ ਸਾਰੇ ਇਹਦੇ ਵਿੱਚ ਜਿਹੜੇ ਤੱਤ ਆ, ਤੇ ਕਿਸੇ ਵੀ ਤਰ੍ਹਾਂ ਦੀ ਤੁਹਾਡੇ ਪਸ਼ੂ ਨੂੰ ਦਿੱਕਤ ਨਹੀਂ ਆਊਗੀ। ਵਰਤ ਕੇ ਜ਼ਰੂਰ ਦੇਖਿਓ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।